ਹੈਲੋ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਸਵੇਰ ਦਾ ਟਾਈਮ ਸੀਗਾ ਤੇ ਅੱਜ ਇੱਥੇ ਇਹ ਮੇਰੀ ਵੀਡੀਓ ਮੈਂ ਪਹਿਲਾਂ ਦੀ ਬਣਾ ਕੇ ਰੱਖੀ ਹੋਈ ਸੀਗੀ ਤੇ ਵਿੱਚੋਂ ਜੇ ਮੈਰਿਜ ਆ ਗਈ, ਬਸ ਫਿਰ ਉਹੀ ਵਲੌਗ ਮੈਂ ਪਾਈ ਗਈ ਕੰਟੀਨਿਊ। ਤੇ ਮੈਂ ਕਿਹਾ ਚਲੋ ਅੱਜ ਆਹ ਵਾਲੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ, ਕਿਉਂਕਿ ਮੈਂ ਬਣਾ ਕੇ ਰੱਖੀ ਹੋਈ ਸੀਗੀ। ਤੇ ਫਿਰ ਬਸ ਮੈਂ ਆਪਣਾ ਸਵੇਰੇ ਸਵੇਰੇ ਆ ਗਈ ਸੀ ਬਾਹਰ, ਅੰਦਰ ਮੋਕਸ਼ੀ ਤੇ ਉਹਦੇ ਪਾਪਾ ਸੁੱਤੇ ਪਏ ਸੀਗੇ ਉਦੋਂ। ਤੇ ਉਸ ਤੋਂ ਬਾਅਦ ਫਿਰ ਮੈਂ ਬਾਹਰਲੇ ਆਪਣੇ ਸਾਰਾ ਏਰੀਆ ਸਾਫ਼ ਕਰ ਲਿਆ ਸੀਗਾ, ਝਾੜੂ ਵਗੈਰਾ ਲਗਾ ਕੇ ਤੇ ਚੰਗੀ ਤਰ੍ਹਾਂ ਫਿਰ ਪੋਚਾ ਪੋਚਾ ਲਗਾਤਾ ਸੀ, ਕਿਉਂਕਿ ਨਾ ਸਾਡੇ ਸਾਹਮਣੇ, ਤੁਹਾਨੂੰ ਸਾਰਿਆਂ ਨੂੰ ਮੈਂ ਪਹਿਲਾਂ ਵੀ ਦੱਸਿਆ, ਗਲੀ ਕੱਚੀ ਸੀ ਨਾ, ਉਹਦੇ ਕਰਕੇ ਫਿਰ ਸਾਰਾ ਜਿਹੜਾ ਗੰਦ ਹੁੰਦਾ, ਮਿੱਟੀ ਧੂੜ ਹੁੰਦਾ, ਉਹ ਸਾਰਾ ਸਾਡੇ ਅੰਦਰ ਆ ਜਾਂਦਾ ਹੈਗਾ। ਤੇ ਫਿਰ ਮੈਨੂੰ ਰੋਜ਼ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਬਾਹਰਲਾ ਏਰੀਆ ਹੀ ਸਾਫ਼ ਕਰਨਾ ਪੈਂਦਾ। ਤੇ ਫਿਰ ਮੈਂ ਸਭ ਤੋਂ ਪਹਿਲਾਂ ਬਾਹਰਲਾ ਏਰੀਆ ਸਾਫ਼ ਕਰਦੀ ਹਾਂ, ਕਿਉਂਕਿ ਜਿਹੜੀ ਮਿੱਟੀ ਹੈ ਵੀ ਉਹ ਅੰਦਰ ਨਾ ਜਾਵੇ ਚੱਪਲਾਂ ਨਾਲ। ਤੇ ਕੋਈ ਫਿਰ ਅਸੀਂ ਚੱਪਲਾਂ ਵੀ ਸਾਰੇ ਬਾਹਰ ਹੀ ਉਤਾਰ ਦਿੰਦੇ ਹੈਗੇ, ਬਸ ਅੰਦਰ ਦੀ ਅਲੱਗ ਚੱਪਲ ਹੈਗੀ, ਉਹ ਅੰਦਰ ਰੱਖੀ ਦੀ ਹੈ ਤੇ ਬਾਹਰਲੀ ਬਾਹਰ। ਤੇ ਬਸ ਫਿਰ ਮੈਂ ਨਾਲ ਹੀ ਬਾਹਰਲਾ ਏਰੀਆ ਸਾਫ਼ ਕਰ ਲੂੰਗੀ। ਪੌੜੀਆਂ ਵੀ ਸਾਫ਼ ਕਰਨੀਆਂ ਸੀਗੀਆਂ ਤੇ ਪੌੜੀਆਂ ਦੇ ਵਿੱਚ ਮੈਂ ਪਾਣੀ ਮਾਰ ਕੇ ਚੰਗੀ ਤਰ੍ਹਾਂ ਸਾਰੀ ਪੌੜੀਆਂ ਸਾਫ਼ ਕਰੀਆਂ, ਕਿਉਂਕਿ ਬਹੁਤ ਜ਼ਿਆਦਾ ਮਿੱਟੀ ਆਈ ਪਈ ਸੀਗੀ। ਕੁਛ ਕੁ ਦਿਨਾਂ ਤੋਂ ਸ਼ਾਮ ਨੂੰ ਨਾ ਹਨੇਰੀਆਂ ਜਿਹੀ ਸ਼ੁਰੂ ਹੋ ਜਾਂਦੀ ਹੈ, ਵੀ ਹਵਾ ਜਿਹੀ ਆਉਣ ਲੱਗ ਜਾਂਦੀ ਹੈ, ਕਿ ਉਹਦੇ ਕਰਕੇ ਜਿਹੜੀ ਮਿੱਟੀ ਹੈ ਸਾਰੀ ਅੰਦਰਾਂ 'ਚ ਵੜ ਜਾਂਦੀ ਹੈ ਤੇ ਸਾਰਾ ਘਰ 'ਚ ਗੰਦਾ ਹੋਇਆ ਪਿਆ ਸੀ। ਕੁਛ ਵਿਆਹ ਵਾਲੇ ਦਿਨ ਨੇੜੇ ਸੀਗੇ, ਤਾਂ ਕਰਕੇ ਫਿਰ ਮੈਂ ਥੋੜ੍ਹੀ ਥੋੜ੍ਹੀ ਸਫਾਈ ਕਰੀ ਜਾਂਦੀ ਸੀ ਵੀ ਚਲੋ ਇੱਧਰ ਵੀ ਆਉਣਾ ਜਾਣਾ ਰਹਿਣਾ ਸਾਰਿਆਂ ਦਾ, ਵੀ ਚਲੋ ਕੰਮ ਜਿੰਨੀ ਸਫਾਈ ਹੁੰਦੀ ਹੈ ਕਰਦੀ ਰਹਿੰਦੀ ਸੀ ਨਾਲ ਨਾਲ। ਤੇ ਵੈਸੇ ਅਸੀਂ ਸੈਟਿੰਗ ਚੇਂਜ ਕਰ ਦਿੱਤੀ ਘਰ, ਕਿ ਬੈੱਡ ਅਸੀਂ ਲਗਾ ਦਿੱਤੇ ਡਰਾਇੰਗ ਰੂਮ 'ਚ, ਸੋਫੇ ਬਾਹਰ ਲਗਾ ਤੇ ਇੱਕ ਵਾਰ ਬਾਹਰ ਕੱਢ ਦਿੱਤੇ। ਤੇ ਬਸ ਸਾਡੇ ਏਸੀ ਵਾਲੇ ਕਮਰੇ ਨੂੰ ਅਸੀਂ ਖਾਲੀ ਕਰਕੇ ਸਾਫ਼ ਸੁਥਰਾ ਕਰਿਆ ਸੀ, ਕਿਉਂਕਿ ਸਾਨੂੰ ਇਹ ਸੀ ਕੋਈ ਇੱਧਰ ਆਉਣਾ ਹੋਇਆ, ਕਿਸੇ ਨੇ ਸੋਣਾ ਹੋਊਗਾ ਤਾਂ ਚੱਲ ਸੋ ਜਾਏਗਾ, ਵੀ ਏਸੀ ਵਾਲਾ ਕਮਰਾ ਖਾਲੀ, ਕਿਉਂਕਿ ਏਸੀ ਇੱਕੋ ਹੀ ਕਮਰੇ ਦੇ ਵਿੱਚ ਹੈਗਾ, ਵੀ ਬੈੱਡ ਲੱਗੇ ਹੋਏ ਸੀ, ਬੈੱਡ 'ਤੇ ਦੋ ਜਣੇ ਹੀ ਐਡਜਸਟ ਹੋ ਸਕਦੇ ਨੇ ਤੇ ਨੀਚੇ ਫਿਰ ਸਾਰੇ ਗੱਦੇ ਲਗਾ ਕੇ ਸੋ ਜਾਂਦੇ ਆ ਆਰਾਮ ਨਾਲ, ਤਾਂ ਕਰਕੇ। ਬਸ ਫਿਰ ਵਿਆਹ ਬਹੁਤ ਵਧੀਆ ਰਿਹਾ ਮੇਰਾ ਤੇ ਵਿਆਹ ਦੇ ਵਿੱਚ ਆਪਾਂ ਫੁੱਲ ਇੰਜੋਏ ਕੀਤਾ, ਜਾਗੋ, ਸਾਰੇ ਫੰਕਸ਼ਨ ਕੀਤੇ ਸੀਗੇ। ਤੇ ਬਸ ਵਿਦਾਈ ਵੇਲੇ ਥੋੜ੍ਹਾ ਜਿਹਾ ਸੈਡ ਮੂਮੈਂਟ ਸੀਗਾ ਮੇਰੇ ਲਈ, ਮੈਂ ਬਹੁਤ ਜ਼ਿਆਦਾ ਰੋਈ ਸੀਗੀ ਵਿਦਾਈ 'ਤੇ, ਕਿਉਂਕਿ ਨਾ ਮੇਰਾ ਲੀਜ਼ਾ ਨਾਲ ਬਹੁਤ ਹੀ ਗਹਿਰਾ ਰਿਸ਼ਤਾ ਸੀਗਾ। ਅਸੀਂ ਕਾਫੀ ਸਾਲ ਹੋ ਗਏ ਜਦੋਂ ਦਾ ਮੇਰਾ ਵਿਆਹ ਹੋਇਆ, 5 ਸਾਲ ਹੋ ਗਏ, ਅਸੀਂ ਹਮੇਸ਼ਾ ਇੱਕ ਦੂਜੇ ਨਾਲ ਰਹਿੰਦੇ ਹਾਂ। ਜਦੋਂ ਵੀ ਮੈਂ ਆਪਣੇ ਪੇਕੇ ਜਾਂਦੀ ਸੀ ਜਾਂ ਕਿਤੇ ਵੀ, ਮੈਨੂੰ ਹਮੇਸ਼ਾ ਫੋਨ ਕਰਕੇ ਕਹਿੰਦੀ ਸੀ, "ਭਾਬੀ ਆ ਜਾ, ਆ ਜਾ," ਕਿਉਂਕਿ ਮੋਕਸ਼ੀ ਨਾਲ ਵੀ ਉਹਨੇ ਬਹੁਤ ਪਿਆਰ ਪਾਇਆ ਹੋਇਆ ਸੀਗਾ।
ਤਾਂ ਫਿਰ ਹੁਣ ਇਹ ਹੈ ਕਿ ਜਦੋਂ ਇੱਕ ਵਾਰ ਵਿਆਹ ਹੋ ਜਾਂਦਾ, ਧੀ ਆਪਣੇ ਘਰ ਚਲ ਜਾਂਦੀ ਹੈ, ਮੁੜ ਕੇ ਹੈ ਨਾ ਪੇਕਿਆਂ ਨਾਲ ਉਹ ਗੱਲ ਨਹੀਂ ਰਹਿ ਜਾਂਦੀ ਜੋ ਕੁਆਰੇਪਨ 'ਚ ਹੁੰਦੀ ਹੈਗੀ। ਬਸ ਉਹੀ ਚੀਜ਼ਾਂ ਯਾਦ ਕਰ ਕਰਕੇ ਮੇਰੇ ਕੁਛ ਮੈਨੂੰ ਆਪਣੀ ਵਿਦਾਈ ਯਾਦ ਆ ਗਈ। ਮੈਂ ਬਹੁਤ ਰੋਈ ਸੀ ਉਹਦੀ ਵਿਦਾਈ 'ਤੇ, ਅਤੇ ਕੁਛ ਮੇਰਾ ਉਹਦੇ ਨਾਲ ਪਿਆਰ ਵੀ ਬਹੁਤ ਜ਼ਿਆਦਾ ਸੀਗਾ। ਇਸ ਪਿਆਰ ਨੂੰ ਮੈਂ ਸ਼ਬਦਾਂ ਦੇ ਵਿੱਚ ਐਕਸਪਲੇਨ ਨਹੀਂ ਕਰ ਸਕਦੀ ਕਿ ਮੈਨੂੰ ਲੀਜ਼ਾ ਨਾਲ ਕਿੰਨਾ ਪਿਆਰ ਸੀਗਾ। ਉਹਨੇ ਇੰਨਾ ਕਰਨਾ, ਮੋਕਸ਼ੀ ਨੂੰ ਹਰ ਚੀਜ਼ ਲਿਆ ਕੇ ਦੇਣੀ, ਕੱਪੜੇ ਵੰਨ ਸਵੰਨੇ, ਮੇਰਾ ਇੰਨਾ ਕਰਨਾ, ਭਾਬੀ ਤੂੰ ਆਹ ਖਾ ਲੈ। ਪਰ ਕਿਸੇ ਦਿਨ ਵੀ ਮੈਨੂੰ ਕਿਸੇ ਵੀ ਚੀਜ਼ ਦਾ ਦਿਲ ਹੋਣਾ ਨਾ, ਉਹਨੇ ਹਮੇਸ਼ਾ ਮੈਨੂੰ ਲਿਆ ਕੇ ਦੇਣੀ, ਭਾਬੀ ਕੀ ਖਾਣਾ ਦੱਸ, ਮੈਂ ਤੈਨੂੰ ਲਿਆ ਕੇ ਦਿੰਦੀ ਹਾਂ। ਮੈਂ ਹਮੇਸ਼ਾ ਉਹ ਮੇਰਾ ਬਹੁਤ ਕਰਦੀ ਸੀ। ਜਿੰਨਾ ਉਹਨੇ ਕਰਿਆ ਸ਼ਾਇਦ ਇੰਨਾ ਮੈਂ ਉਹਦੇ ਲਈ ਨਾ ਕੀਤਾ ਕਦੇ, ਨਾ ਕਰ ਪਾਈ। ਮੈਨੂੰ ਇਸੇ ਚੀਜ਼ ਦਾ ਹੀ ਹੈ ਕਿ ਜਿੰਨਾ ਉਹਨੇ ਮੇਰੇ ਨਾਲ ਕੀਤਾ ਹੈ ਨਾ ਪਿਆਰ, ਮੈਂ ਉਹ ਦੱਸ ਨਹੀਂ ਸਕਦੀ ਤੁਹਾਨੂੰ ਸਾਰਿਆਂ ਨੂੰ। ਅਤੇ ਬਸ ਇਹੀ ਸੀਗਾ ਕਿ ਹੁਣ ਉਹ ਆਪਣੇ ਘਰ ਗਈ, ਹੁਣ ਉਹ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹੇ, ਉਹਦੀ ਨਿਊ ਲਾਈਫ ਸਟਾਰਟ ਹੋਈ ਹੈ। ਮੈਂ ਇਹੀ ਵਿਸ਼ਿਜ਼ ਦਊਂਗੀ ਉਹਨੂੰ ਕਿ ਉਹ ਖੁਸ਼ ਰਹੇ ਬਸ। ਵੀ ਬਹੁਤ ਹੀ ਚੰਗਾ ਨੇਚਰ ਆ ਉਹਦਾ, ਸਾਰਿਆਂ ਦੇ ਵਿੱਚ ਜਾ ਕੇ ਘੁਲ ਮਿਲ ਜਾਂਦੀ ਹੈਗੀ ਮੇਰੇ ਤਰ੍ਹਾਂ, ਮੈਂ ਵੀ ਸੇਮ ਐਵੇਂ ਹੀ ਆ। ਅਤੇ ਬਸ ਫਿਰ ਮੈਂ ਆਪਣਾ ਹੁਣ ਬਾਹਰਲਾ ਏਰੀਆ ਸਾਫ਼ ਕਰ ਰਹੀ ਸੀਗੀ ਸਾਰਾ, ਪੋਚਾ ਵਗੈਰਾ ਲਗਾ ਕੇ। ਹੁਣ ਦੇਖੋ ਕਿੰਨਾ ਸਾਫ਼ ਲੱਗ ਰਿਹਾ, ਅਤੇ ਪਹਿਲਾਂ ਸਾਰਾ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ। ਅਤੇ ਫਿਰ ਮੈਂ ਆਪਣਾ ਨਾਲ ਹੀ ਬਾਹਰਲਾ ਏਰੀਆ ਸਾਫ਼ ਕਰ ਲੂੰਗੀ। ਬਾਹਰੋਂ ਫਿਰ ਸਿੰਕ ਸਾਰਾ ਬਾਹਰੋਂ ਧੋਇਆ, ਸਿੰਕ ਨੂੰ ਵੀ ਸਾਫ਼ ਕਰਿਆ, ਬਾਥਰੂਮ ਨੂੰ ਸਾਫ਼ ਕਰਿਆ। ਅਤੇ ਕਿਉਂਕਿ ਇੱਥੇ ਮੰਨੂ ਹੋਰੀ ਸੁੱਤੇ ਪਏ ਸੀ ਨਾ, ਸਵੇਰੇ ਸਵੇਰੇ ਕੰਮ ਲੱਗੀ ਹੋਈ ਸੀਗੀ ਆਪਣੇ ਕਰਨ। ਅਤੇ ਦੇਖ ਲਓ ਸਵੇਰ ਨੂੰ ਵੀ ਧੁੱਪ ਆ ਗਈ ਸੀਗੀ। ਸਵੇਰ ਦੇ ਮੈਨੂੰ ਲੱਗਦਾ 7:30 8 ਵਜੇ ਦਾ ਟਾਈਮ ਸੀਗਾ, ਸਵੇਰ ਨੂੰ ਵੀ ਧੁੱਪ ਆ ਗਈ ਸੀਗੀ। ਮੈਨੂੰ ਹੁਣ ਤਰੀਕ ਦਿਨ ਤਾਂ ਯਾਦ ਨਹੀਂ ਵੀ ਮੈਂ ਕਿੱਦਣ ਇਹ ਵੀਡੀਓ ਸ਼ੂਟ ਕੀਤੀ ਹੈ, ਬਟ ਮੈਂ ਤੁਹਾਡੇ ਲਈ ਸਾਰਿਆਂ ਲਈ ਕਰਕੇ ਰੱਖ ਲਈ ਸੀ, ਕਿਉਂਕਿ ਨਾ ਫਿਰ ਐਵੇਂ ਸੀ ਮੈਂ ਵਿਆਹ ਦੇ ਵਿੱਚ ਬਿਜ਼ੀ ਹੋ ਜਾਣਾ ਸੀ, ਫਿਰ ਵਿਆਹ ਤੋਂ ਬਾਅਦ ਮੈਨੂੰ ਥਕਾਵਟ ਵੀ ਤਾਂ ਹੋਣੀ ਸੀ। ਤਾਂ ਕਰਕੇ ਫਿਰ ਮੈਂ ਦੋ ਸ਼ੂਟ ਆਪਦੇ ਕਰਕੇ ਰੱਖ ਲਏ ਸੀ ਐਕਸਟਰਾ, ਕਿ ਅਗਰ ਮੈਂ ਵੀਡੀਓ ਅਪਲੋਡ ਨਾ ਕਰ ਪਾਵਾਂ, ਕਿ ਤੁਹਾਨੂੰ ਇਹ ਨਾ ਹੋਵੇ ਕਿ ਮੈਂ ਵੀਡੀਓ ਨਹੀਂ ਪਾਈ ਤਾਂ ਤੁਸੀਂ ਐਂਟਰਟੇਨ ਵੀ ਨਾ ਹੋਵੋ। ਅਤੇ ਬਟ ਮੈਂ ਤੁਹਾਡੇ ਲਈ ਵੀਡੀਓ ਬਣਾ ਕੇ ਰੱਖ ਲਈ ਸੀਗੀ। ਅਤੇ ਬਸ ਹੁਣ ਫਿਰ ਮੈਂ ਆਪਣਾ ਕੰਮ ਲੱਗੀ ਹੋਈ ਸੀਗੀ। ਅਤੇ ਬਸ ਆਪਣਾ ਵਿਆਹ 'ਚ ਬਹੁਤ ਮਜ਼ਾ ਆਇਆ, ਬਟ ਆਪਾਂ ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀ, ਕਿਉਂਕਿ ਰਾਤ ਦੇ 1:15 ਤੋਂ ਬਾਅਦ ਡੋਲੀ ਵਿਦਾ ਹੋਈ ਸੀਗੀ ਅਤੇ ਵਿਦਾਈ ਹੋਈ ਸੀ। ਅਤੇ ਬਸ ਉਸ ਤੋਂ ਬਾਅਦ ਫਿਰ ਅਸੀਂ 2:30 ਵਜੇ ਘਰ ਆਏ ਸੀ, 2 ਜਾਂ 2:30 ਵਜੇ, 3 ਵੱਜ ਹੀ ਗਏ ਸੀ, 3:30 ਸਾਨੂੰ ਪੈਂਦਿਆਂ ਪੈਂਦਿਆਂ। ਬਸ ਬਹੁਤ ਉਸ ਦਿਨ ਤਾਂ ਥਕਾਵਟ ਹੋ ਗਈ ਸੀਗੀ। ਬਸ ਬਹੁਤ ਹੀ ਵਧੀਆ ਰਿਹਾ ਸਾਰਾ ਕੁਛ, ਵਿਆਹ ਸਭ ਕੁਛ। ਬਟ ਹੁਣ ਇਹ ਹੈ ਕਿ ਹੁਣ ਥੋੜ੍ਹੀ ਸੈਟਿੰਗ ਆਉਣ ਲੱਗੀ ਹੈ 2 ਦਿਨਾਂ ਦੇ ਵਿੱਚ, 2 ਦਿਨ ਹੀ ਹੋਏ ਨੇ, 2 ਕੁ ਦਿਨਾਂ 'ਚ ਸੈਟਿੰਗ ਆਉਣ ਲੱਗੀ ਹੈ ਥੋੜ੍ਹੀ ਜਿਹੀ। ਅਤੇ ਬਸ।
ਸੋ ਹਾਂਜੀ ਫਰੈਂਡਸ, ਫਿਰ ਮੈਂ ਆਪਣਾ ਸਾਰਾ ਬਾਹਰਲਾ ਏਰੀਆ ਸਾਫ਼ ਕਰਕੇ ਆ ਗਈ ਸੀ ਆਪਣੇ ਕਿਚਨ ਦੇ ਵਿੱਚ। ਕਿਚਨ ਦੀ ਫਿਰ ਚੰਗੀ ਤਰ੍ਹਾਂ ਮੈਂ ਸਾਰੇ ਬਰਤਨ ਵਗੈਰਾ ਸਾਫ਼ ਕਰ ਲਏ, ਜਿਹੜੇ ਸਵੇਰ ਦੇ ਨਾਸ਼ਤੇ ਵਾਲੇ ਹੋਏ ਪਏ ਸੀ ਜਾਂ ਕੋਈ ਚਾਹ ਚੂਹ ਵਾਲੇ ਬਰਤਨ ਸੀ, ਸਾਰੇ ਆਪਾਂ ਸਾਫ਼ ਕਰ ਲਏ ਸੀ, ਕਿਉਂਕਿ ਮੇਰੀ ਆਦਤ ਹੈ ਇੱਕ ਵਾਰ ਮੈਂ ਸਵੇਰੇ ਉੱਠ ਕੇ ਆਪਣਾ ਕਿਚਨ ਦੀ ਕਲੀਨਿੰਗ ਕਰ ਲੈਂਦੀ ਹੈਗੀ ਸਾਰੇ ਬਰਤਨ ਵਗੈਰਾ ਕਰਕੇ। ਬਸ ਜਦੋਂ ਮੈਂ ਆਪਣੇ ਬਰਤਨ ਵਗੈਰਾ ਕਰ ਲਏ ਸੀ, ਉਸ ਤੋਂ ਬਾਅਦ ਮੈਂ ਆਪਣੇ ਸਾਰੇ ਕਿਚਨ ਦੀ ਕਲੀਨਿੰਗ ਕਰਤੀ ਸੀਗੀ ਨਾਲ ਹੀ ਨਾਲ। ਅਤੇ ਆਪਣਾ ਜਿਵੇਂ ਚੁੱਲ੍ਹਾ ਹੋ ਗਿਆ ਜਾਂ ਹੋਰ ਕਿਤੋਂ ਕਲੀਨਿੰਗ ਮੈਨੂੰ ਨਜ਼ਰ ਆ ਰਿਹਾ ਸੀ ਵੀ ਕਿਤੇ ਡਸਟ ਹੈ, ਤਾਂ ਫਿਰ ਮੈਂ ਸਾਰਾ ਕਰ ਲਿਆ ਸੀਗਾ। ਅਤੇ ਬਸ ਮੇਰੀ ਵੀਡੀਓ ਜੇ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਅਤੇ ਐਂਡ ਤੱਕ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜਿਹੜਾ ਕੋਈ ਫਸਟ ਟਾਈਮ ਆਇਆਗਾ। ਅਤੇ ਵੈਸੇ ਮੈਨੂੰ ਤੁਹਾਡੇ ਸਾਰਿਆਂ ਵੱਲੋਂ ਬਹੁਤ ਸਪੋਰਟ ਮਿਲ ਰਹੀ ਹੈ ਅਤੇ ਬਹੁਤ ਜਲਦੀ ਮੇਰੇ 1000 subscriber ਹੋ ਜਾਣਗੇ ਅਤੇ ਹੁਣ ਫਿਰ ਆਪਾਂ ਪਾਰਟੀ ਕਰਾਂਗੇ ਛੋਟੀ ਜਿਹੀ। ਅਤੇ ਜਲਦੀ ਜਲਦੀ ਹੋਣ ਮੇਰੇ 1000 subscriber, ਮੈਨੂੰ ਤਾਂ ਬਹੁਤ ਖੁਸ਼ੀ ਹੈ ਕਿਉਂਕਿ ਨਾ ਇੱਕ ਇੱਕ subscriber ਮੈਂ ਬਹੁਤ ਮਿਹਨਤ ਨਾਲ ਲਿਆ ਗਾ। ਅਤੇ ਬਸ, ਅਤੇ ਅੱਜ ਫਿਰ ਆਪਾਂ ਬਣਾਇਆ ਸੀ ਪੇਠੇ ਦੀ ਸਬਜ਼ੀ ਅਤੇ ਪੇਠੇ ਸਬਜ਼ੀ ਬਣਾਈ ਸੀ ਮੰਮੀ ਨੇ ਅਤੇ ਮੈਂ ਨਹੀਂ ਬਣਾਈ ਸੀ, ਇਸ ਕਰਕੇ ਮੈਂ ਸ਼ੂਟ ਨਹੀਂ ਕੀਤਾ ਉਸ ਤੋਂ, ਕਿਉਂਕਿ ਮੈਂ ਕੰਮ ਕਰ ਰਹੀ ਸੀਗੀ ਬਾਹਰਲਾ ਅਤੇ ਫਿਰ ਸਬਜ਼ੀ ਮੰਮੀ ਅੰਦਰ ਬਣਾ ਰਹੇ ਸੀ। ਮੈਂ ਬਾਹਰੋਂ ਜਦੋਂ ਵਾਸ਼ ਕਰ ਰਹੀ ਸੀ ਸਾਰਾ ਵੀ ਏਰੀਆ, ਉਦੋਂ ਮੰਮੀ ਨੇ ਸਬਜ਼ੀ ਬਣਾ ਲਈ ਸੀ, ਤਾਂ ਕਰਕੇ ਫਿਰ ਮੈਂ ਉਦੋਂ ਸ਼ੂਟਿੰਗ ਨਹੀਂ ਕਰ ਪਾਈ। ਅਤੇ ਬਸ ਉਸ ਤੋਂ ਬਾਅਦ ਫਿਰ ਮੈਂ ਆਪਣਾ ਟੇਬਲ ਸਾਫ਼ ਕਰ ਦੂੰਗੀ ਸਾਰਾ, ਕਿਉਂਕਿ ਟੇਬਲ ਤਾਂ ਫਿਰ ਕਿਉਂਕਿ ਡਸਟ ਆਉਂਦੀ ਡੇਲੀ ਕਰਨੀ ਪੈਂਦੀ ਹੈ ਕਲੀਨਿਕ। ਅਤੇ ਬਸ ਫਿਰ ਉਸ ਤੋਂ ਬਾਅਦ ਮੈਂ ਬਾਹਰਲੀ ਚਾਦਰ ਜਿਹੜੀ ਆਪਣੀ ਲੋਬੀ ਵਾਲੀ ਚਾਦਰ ਹੋਊਗੀ, ਉਹਨੂੰ ਚੰਗੀ ਤਰ੍ਹਾਂ ਝਾੜ ਕੇ ਵਿਛਾ ਦੂੰਗੀ। ਅਤੇ ਹੁਣ ਵਾਲਾ ਜਿਹੜਾ ਮੇਰਾ ਘਰ ਦਾ ਸਾਰਾ ਮੰਨ ਲਓ ਚੇਂਜ ਹੋ ਗਈ ਸੈਟਿੰਗ ਵੀ ਅਸੀਂ ਗੱਦੇ ਲਗਾ ਲਏ ਅੰਦਰ ਡਰਾਇੰਗ ਰੂਮ 'ਚ, ਅਸੀਂ ਲਗਾਤੇ ਬੈੱਡ, ਉਸ ਵਾਲੀ ਵੀਡੀਓ ਤੁਹਾਨੂੰ ਮੈਂ ਕੱਲ੍ਹ ਅਪਲੋਡ ਕਰੂੰਗੀ ਅਤੇ ਉਹ ਵਲੋਗ ਵੀ ਤੁਸੀਂ ਦੇਖਣਾ ਅਤੇ ਤੁਹਾਨੂੰ ਪਸੰਦ ਵੀ ਆਏਗਾ, ਕਿਉਂਕਿ ਮੈਂ ਪਹਿਲੀ ਗੱਲ ਤਾਂ ਮੈਂ ਜ਼ਿਆਦਾ ਸ਼ੂਟ ਨਹੀਂ ਕੀਤਾ ਕਿਉਂਕਿ ਇੱਕ ਸਾਈਡ 'ਤੇ ਕੈਮਰਾ ਲਗਾਤਾ ਸੀ, ਕਿਉਂਕਿ ਫਿਰ ਇੰਨਾ ਵਜ਼ਨ ਵਗੈਰਾ ਬੈੱਡ 'ਚੋਂ ਪਹਿਲਾਂ ਇਕੱਲਾ ਇਕੱਲਾ ਸਮਾਨ ਕੱਢਿਆ, ਫਿਰ ਬੈੱਡ ਨੂੰ ਬਾਹਰ ਕੱਢਿਆ, ਕਿਉਂਕਿ ਫਿਰ ਮੈਂ ਜ਼ਿਆਦਾ ਜੇ ਵਾਰ ਵਾਰ ਕੈਮਰੇ ਨੂੰ ਇੱਧਰ ਉੱਧਰ ਕਰਦੀ, ਮੇਰੇ ਕੋਲ ਇੰਨਾ ਟਾਈਮ ਨਹੀਂ ਸੀਗਾ। ਮੈਂ ਵਜ਼ਨ ਵਗੈਰਾ ਚੱਕ ਰਹੀ ਸੀਗੀ, ਮਨੂ ਨਾਲ ਬੈੱਡ ਬੁੱਡ ਚੁਕਾ ਕੇ ਰਖਾਏ ਸੀਗੇ, ਤਾਂ ਕਰਕੇ ਫਿਰ ਮੇਰੇ ਤੋਂ ਜਿੰਨਾ ਹੋਇਆ ਸੀ ਮੈਂ ਉਨਾ ਕੁ ਤੁਹਾਡੇ ਲਈ ਸ਼ੂਟ ਕਰ ਲਿਆ ਸੀਗੀ। ਚਲੋ ਤੁਹਾਨੂੰ ਇਹ ਨਾ ਹੋਏ ਕਿ ਮੈਂ ਸਾਡੇ ਨਾਲ ਵਲੋਗ ਨਹੀਂ ਸ਼ੇਅਰ ਕਰਿਆ ਵੀ ਸੈਟਿੰਗ ਚੇਂਜ ਕਰ ਲਈ, ਤਾਂ ਕਰਕੇ। ਬਸ ਫਿਰ ਸਾਰਾ ਕੰਮ ਕਰਨ ਤੋਂ ਬਾਅਦ ਵਾਰੀ ਆ ਜਾਂਦੀ ਹੈ ਆਪਣੀ ਸਫਾਈਆਂ ਦੀ, ਝਾੜੂ ਪੋਚੇ ਦੀ। ਬਸ ਫਿਰ ਮੈਂ ਲੱਗ ਗਈ ਸੀ ਝਾੜੂ ਵਗੈਰਾ ਮਾਰਨ ਅਤੇ ਉਸ ਤੋਂ ਬਾਅਦ ਫਿਰ ਮੈਂ ਪੋਚਾ ਵਗੈਰਾ ਲਗਾਤਾ ਸੀ ਸਾਰੇ ਘਰ ਐਨ। ਜਦੋਂ ਆਪਾਂ ਸਾਰੇ ਕੰਮ ਕਰ ਲਈਏ ਘਰ ਦੇ, ਫਿਰ ਘਰ ਐਨ ਬਹੁਤ ਸਾਫ਼ ਸੁਥਰਾ ਹੋ ਜਾਂਦਾ ਹੈਗਾ। ਅਤੇ ਬਸ ਫਿਰ ਮੈਂ ਆਪਣਾ ਨਾਲ ਦੀ ਨਾਲ ਕੰਮ ਕਰਦੀ ਰਹਿੰਦੀ ਹਾਂ ਜਿੰਨਾ ਹੁੰਦਾ ਵੀ ਚਲੋ ਹੁੰਦਾ ਸਵੇਰੇ ਸਵੇਰੇ ਨਿਪਟਾ ਲਾਂ, ਵੀ ਫਿਰ ਧੁੱਪ ਜ਼ਿਆਦਾ ਚੜ੍ਹ ਜਾਂਦੀ ਹੈ, ਫਿਰ ਕਰਨਾ ਔਖਾ ਹੋ ਜਾਂਦਾ ਹੈਗਾ। ਅਤੇ ਬਸ ਉਸ ਤੋਂ ਪਹਿਲਾਂ ਮੈਨੂੰ ਐਂ ਹੁੰਦਾ ਫਿਰ ਵੀ 8-9 ਵਜੇ ਐਂ ਧੁੱਪ ਆ ਜਾਂਦੀ, ਪਤਾ ਨਹੀਂ ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਇੰਨੀ ਤਪਸ ਵਾਲੀ ਗਰਮੀ ਹੈ ਨਾ, ਸਹਿਣ ਨਹੀਂ ਹੋ ਰਹੀ ਹੁਣ ਤਾਂ। ਬਸ ਹੁਣ ਐਂ ਹੋ ਰਿਹਾ ਜਲਦੀ ਜਲਦੀ ਥੋੜ੍ਹੀ ਠੰਡ ਜਿਹੀ ਆਵੇ ਅਤੇ ਸਕੂਨ ਆਏ। ਏਸੀ ਤੋਂ ਬਿਨਾਂ ਵੀ ਨਹੀਂ ਰਿਹਾ ਜਾਂਦਾ ਅਤੇ ਜ਼ਿਆਦਾ ਏਸੀ ਚਲਾ ਵੀ ਨਹੀਂ ਸਕਦੇ। ਅੱਜ ਕੱਲ੍ਹ ਨਾ ਖਬਰਾਂ ਬਹੁਤ ਆ ਰਹੀਆਂ ਨੇ ਕਿ ਏਸੀ ਜ਼ਿਆਦਾ ਚਲਾਉਣ ਨਾਲ ਏਸੀ ਤੋਂ ਅੱਗ ਨਿਕਲ ਜਾਂਦੀ ਹੈ ਜਾਂ ਏਸੀ ਸੜ ਜਾਂਦੇ ਆ, ਤਾਂ ਕਰਕੇ ਫਿਰ ਹੁਣ ਡਰ ਵੀ ਲੱਗਦਾ, ਫਿਰ ਵਿੱਚੋਂ ਵਿੱਚੋਂ ਏਸੀ ਅਸੀਂ ਬੰਦ ਵੀ ਕਰ ਦਿੰਦੇ ਹੈਗੇ। ਅਤੇ ਬਸ ਆਪਣਾ ਜਦੋਂ ਮੇਰਾ ਪੋਚਾ ਲੱਗ ਗਿਆ ਸੀ। ਤੁਹਾਨੂੰ ਸਾਰਿਆਂ ਨੂੰ ਮੇਰੇ ਵਿਆਹ ਵਾਲੇ ਵਲੋਗ ਕਿੱਦਾਂ ਲੱਗੇ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਮੇਰੇ ਵਿਊਜ਼ ਤਾਂ ਵਧੀਆ ਆਏ ਨੇ ਉਹਨਾਂ 'ਤੇ, ਬਟ ਮੈਨੂੰ ਕਮੈਂਟ ਘੱਟ ਆਏ ਨੇ, ਵੀ ਦੱਸਿਆ ਘੱਟ ਆ ਲੋਕਾਂ ਨੇ ਵੀ ਸਾਨੂੰ ਕਿਵੇਂ ਲੱਗਿਆ। ਮੈਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਵਿਆਹ ਦੇ ਵਿੱਚ ਕਿ ਮੈਂ ਇਕੱਲੀ ਇਕੱਲੀ ਚੀਜ਼ ਨੂੰ ਰਿਕਾਰਡ ਕਰਾਂ ਅਤੇ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਵਿਦਾਈ ਵੇਲੇ ਨਾ ਮੇਰਾ ਮੂਡ ਆਫ ਹੋ ਗਿਆ ਸੀਗਾ, ਤਾਂ ਮੈਂ ਜ਼ਿਆਦਾ ਰਿਕਾਰਡਿੰਗ ਸ਼ੂਟਿੰਗ ਨਹੀਂ ਕਰ ਪਾਈ, ਵੀ ਜ਼ਿਆਦਾ ਸ਼ੂਟ ਨਹੀਂ ਕੀਤਾ ਮੈਂ ਆਪਣਾ। ਰੋਈਆਂ ਵਗੈਰਾ ਮੈਂ ਆਪਣਾ ਨਹੀਂ ਸ਼ੂਟ ਕਰਵਾਇਆ ਜ਼ਿਆਦਾ, ਕਿਉਂਕਿ ਨਾ ਉਸ ਟਾਈਮ ਮੂਡ ਆਫ ਹੋ ਗਿਆ ਸੀ ਮੇਰਾ ਜ਼ਿਆਦਾ, ਅਤੇ ਤਾਂ ਕਰਕੇ ਬਸ ਜਿੰਨਾ ਫਿਰ ਵੀ ਹੋ ਸਕੇ ਮੈਂ ਤੁਹਾਡੇ ਲਈ ਸ਼ੂਟ ਕੀਤਾ ਕਿ ਚਲੋ ਤੁਸੀਂ ਸਾਰੇ ਦੇਖ ਲਓਗੇ, ਕਿਉਂਕਿ ਮੇਰੇ ਨਾਲ ਜਿਹੜੇ ਮੇਰੇ subscriber, ਮੇਰੀ YouTube family ਜੁੜੀ ਹੋਈ ਹੈ, ਉਹਨਾਂ ਸਾਰਿਆਂ ਨੂੰ ਐਵੇਂ ਹੁੰਦਾ ਕਿ ਅਸੀਂ ਸਾਰਾ ਕੁਝ ਦੇਖਿਆ ਨਾ। ਫਿਰ ਵੀ ਮੈਂ ਕੋਸ਼ਿਸ਼ ਕਰਦੀ ਰਹਿੰਦੀ ਹਾਂ ਕਿ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਦੀ ਰਵਾਂ, ਕਿਤੇ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਏ ਕਿ ਤੁਹਾਨੂੰ ਮੈਂ ਖੁਸ਼ ਨਾ ਕਰ ਪਾਵਾਂ। ਬਟ ਮੈਨੂੰ ਵਿੱਚ ਇਹੋ ਜਿਹੇ ਕਮੈਂਟ ਵੀ ਆਉਂਦੇ ਆ ਕਿ ਜਿਨ੍ਹਾਂ ਦੇ ਮੈਂ ਰਿਪਲਾਈ ਨਹੀਂ ਕਰਦੀ। ਬਹੁਤ ਹੁਣ ਅੱਗੇ ਨਾਲੋਂ ਗਲਤ ਕਮੈਂਟ ਆਉਣ ਲੱਗ ਗਏ, ਕਿਉਂਕਿ ਹੁਣ ਲੋਕ ਜਾਣਨ ਲੱਗ ਗਏ ਹੈ ਨਾ, ਤਾਂ ਕਰਕੇ ਫਿਰ ਆਪਾਂ ਉਹਨਾਂ ਦਾ ਰਿਪਲਾਈ ਨਹੀਂ ਕਰਦੇ ਨਾ। ਉਹਨਾਂ ਨੂੰ ਮੈਂ ਵੀਡੀਓ ਦੇ ਵਿੱਚ ਵੀ ਇਹੀ ਕਹਿ ਰਹੀ ਹਾਂ ਕਿ ਤੁਸੀਂ ਗਲਤ ਕਮੈਂਟ ਦੀ ਥਾਂ ਜੇ ਸਹੀ ਕਰੋਗੇ ਤਾਂ ਮੈਂ ਜ਼ਰੂਰ ਰਿਪਲਾਈ ਕਰੂੰਗੀ। ਆਪਣਾ ਸਹੀ ਕਮੈਂਟ ਕਰੋ ਅਤੇ ਮੈਂ ਜ਼ਰੂਰ ਜਵਾਬ ਦੇਵਾਂਗੀ, ਪਰ ਜੇ ਤੁਸੀਂ ਗਲਤ ਕਮੈਂਟ ਕਰੋਗੇ, ਉਹਦੇ ਲਈ ਮੇਰੇ ਕੋਲ ਨਾ ਕੋਈ ਜਵਾਬ ਹੈ, ਉਹ ਤੁਸੀਂ ਕਰੀ ਜਾਓ, ਤੁਹਾਡੀ ਮਰਜ਼ੀ ਹੈ, ਠੀਕ ਹੈ। ਮੇਰੇ ਕੋਲ ਤੁਹਾਡੇ ਲਈ ਕੋਈ ਜਵਾਬ ਨਹੀਂ ਹੈਗਾ। ਸੋ ਬਸ ਆਪਾਂ ਜਿਹੜੇ ਮੇਰੇ ਨਾਲ ਵਧੀਆ ਲੋਕ ਜੁੜੇ ਹੋਏ ਨੇ, ਮੰਨ ਲਓ ਮੇਰੇ ਕੁਛ ਕੁੜੀਆਂ, ਕੁਛ ਲੇਡੀਜ਼ ਹੈਗੀਆਂ ਜਿਹੜੀ ਮੇਰੇ ਨਾਲ ਜੁੜੀਆਂ ਹੋਈਆਂ, ਜਿਨ੍ਹਾਂ ਦੇ ਨਾਮ ਵੀ ਮੈਨੂੰ ਯਾਦ ਨੇ, ਅਤੇ ਉਹਨਾਂ ਦੇ ਮੈਨੂੰ ਕਮੈਂਟ ਆਉਂਦੇ ਆ, ਬਹੁਤ ਅੱਛੇ ਵਾਲੇ ਆਉਂਦੇ ਆ, ਸੋ ਉਹਨਾਂ ਨੂੰ ਮੈਂ thank you ਕਰਦੀ ਹਾਂ। ਅਤੇ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਫਰੈਂਡਸ। ਅਤੇ ਤੁਹਾਡੇ ਸਾਰੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਹਾਂ, ਹੋਰ ਵੀ ਅੱਗੇ ਜਾਣਾ ਹਜੇ। ਅਤੇ ਬਸ ਮੈਨੂੰ ਉਹਨਾਂ ਦੇ ਨਾਮ ਯਾਦ ਨੇ, ਇੱਕ ਤਾਂ ਹੈ ਰਵੀ ਰਿਤੂ, ਇੱਕ ਕਿਰਨ, ਜਿਹੜੇ ਮੈਨੂੰ ਪਟਿਆਲੇ ਤੋਂ ਹੀ ਦੇਖ ਰਹੇ ਨੇਗੇ। ਅਤੇ ਬਸ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਲਾਈਵ ਆਉਂਦੀ ਹਾਂ ਜਾਂ ਮੈਨੂੰ ਕੋਈ ਕਹਿੰਦਾ ਕਿ ਅਸੀਂ ਤੁਹਾਨੂੰ ਦੇਖ ਰਹੇ ਹਾਂ, ਥੋੜ੍ਹੇ ਦਿਨਾਂ ਤੋਂ ਦੇਖਣਾ ਸ਼ੁਰੂ ਕਰਿਆ ਕਿਉਂਕਿ ਤੁਸੀਂ ਪਟਿਆਲੇ ਤੋਂ, ਸਾਡੇ ਏਰੀਏ ਤੋਂ, ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਹੁੰਦੀ ਆ ਨਾ, ਬਹੁਤ ਖੁਸ਼ੀ ਮਿਲਦੀ ਹੈ। ਕੋਈ ਕਹਿੰਦਾ ਕਿ ਅਸੀਂ ਤੁਹਾਨੂੰ, ਮੈਨੂੰ ਹੁਣ ਇਹ ਹੋਣ ਲੱਗ ਗਿਆ ਕਿ ਲੋਕ ਮੈਨੂੰ ਸਾਰੇ ਕਹਿਣ ਲੱਗ ਗਏ ਤੁਸੀਂ ਵਲੋਗ ਪਾਉਂਦੇ ਹੋ, ਅਸੀਂ ਤੁਹਾਡੇ ਵਲੋਗ ਦੇਖਦੇ ਹਾਂ। ਹੁਣ ਨਾ ਮੈਨੂੰ ਖੁਸ਼ੀ ਜਿਹੀ ਮਿਲਣ ਲੱਗ ਗਈ ਕਿਉਂਕਿ ਲੋਕ ਮੈਨੂੰ ਜਾਣਨ ਲੱਗ ਗਏ ਹੌਲੀ ਹੌਲੀ। ਕੋਈ ਨਹੀਂ, ਆਪਾਂ ਹੁਣ ਤਾਂ ਹਾਲੇ ਤਾਂ ਪਹਿਚਾਣ ਰਹੇ ਨੇ, ਕੋਈ ਨਹੀਂ, ਚੰਗੀ ਤਰ੍ਹਾਂ ਜਾਣਨ ਲੱਗ ਜਾਣਗੇ ਜੇ ਤੁਹਾਡੇ ਸਾਰਿਆਂ ਦਾ ਮੇਰੇ ਨਾਲ ਸਾਥ ਬਣਿਆ ਰਹੇਗਾ। ਤੇ ਬਾਕੀ ਆਪਾਂ ਕੋਸ਼ਿਸ਼ ਜ਼ਰੂਰ ਕਰੀਦੀ ਹੈ ਕਿ ਆਪਣੀ ਵੀਡੀਓ ਨੂੰ ਰੈਗੂਲਰ ਰੱਖੀਏ, ਕਿਉਂਕਿ ਵਿਆਹ ਦੇ ਵਿੱਚ ਮੈਂ ਬਹੁਤ ਜ਼ਿਆਦਾ ਬਿਜ਼ੀ ਸੀ, ਤਾਂ ਵੀ ਮੈਂ ਆਪਣੀ ਵੀਡੀਓ ਨੂੰ ਇੱਕ ਦਿਨ ਵੀ ਸਕਿੱਪ ਨਹੀਂ ਕਰਿਆ। ਹਰ ਰੋਜ਼ ਤੁਹਾਡੇ ਲਈ ਆਪਣੀ ਵੀਡੀਓ ਲਿਆਂਦੀ ਰਹੀ ਹੈਗੀ। ਸੋ ਹਾਂਜੀ ਫਰੈਂਡਸ, ਇੱਥੇ ਮੈਂ ਆਪਣੇ ਲਗਾਉਣ ਲੱਗੀ ਸੀ ਫਿਰ ਪੋਚਾ ਵਗੈਰਾ, ਤੇ ਬਸ ਸਫਾਈਆਂ ਕਰਨ ਤੋਂ ਬਾਅਦ ਫਿਰ ਆਪਾਂ ਫ੍ਰੀ ਹੋ ਜਾਂਗੇ। ਤੇ ਬਸ ਕੰਮ ਤਾਂ ਸਾਰਾ ਦਿਨ ਚੱਲਦੇ ਹੀ ਰਹਿੰਦੇ ਆ, ਬਟ ਇਹ ਹੁੰਦਾ ਕਿ ਟਾਈਮ ਨਾਲ ਨਿਬੇੜ ਲਈਏ। ਤੇ ਕੁਛ ਲੋਕ ਐਸੇ ਵੀ ਆ ਨਾ ਜਿਨ੍ਹਾਂ ਦੇ ਮੈਂ ਨਹੀਂ ਰਿਪਲਾਈ ਦੇਣਾ ਚਾਹੁੰਦੀ। ਗਲਤ ਕਮੈਂਟ ਜਾਂ ਗਲਤ ਜੋ ਕਹਿੰਦਾ ਕੋਈ ਕਹੀ ਜਾਏ, ਆਪਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਦੀ। ਤੇ ਬਸ ਆਪਾਂ ਆਪਣੇ ਕੰਮ ਦੇ ਵੱਲ ਧਿਆਨ ਦੇਈਦਾ। ਤੇ ਜੇ ਮੇਰੀ ਅੱਜ ਵਾਲੀ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਗਰ ਕੋਈ ਫਸਟ ਟਾਈਮ ਆਇਆ। ਤੇ ਆਪਾਂ ਬਹੁਤ ਜਲਦ 1K complete ਕਰ ਲਾਂਗੇ subscriber. ਸੋ 900 ਕੁਛ ਹੋ ਗਿਆ ਅੱਜ, ਤੇ ਬਹੁਤ ਹੈਪੀ ਹਾਂ ਮੈਂ, ਕਿਉਂਕਿ ਮੇਰੇ subscriber ਰੋਜ਼ ਬਹੁਤ ਜ਼ਿਆਦਾ ਆ ਰਹੇ ਨੇ। ਤੇ ਕਿਉਂਕਿ subscriber ਆ ਨਾ ਐਵੇਂ ਨਹੀਂ ਆ ਰਹੇ, ਜੇ ਆਪਾਂ ਕੁਛ ਦੇਖ ਰਹੇ ਹਾਂ ਲੋਕ ਜਾਂ ਕੋਈ ਮਿਹਨਤ ਮੇਰੀ ਦੇਖ ਰਿਹਾ ਤਾਂ ਹੀ ਆਪਣੇ subscriber ਆ ਰਹੇ ਹੈਗੇ। ਤੇ ਬਟ ਆਪਾਂ 1K ਮੇਰਾ ਟਾਰਗੇਟ ਸੀਗਾ ਵੀ ਮੈਂ ਇਸ ਮੰਥ ਮੈਨੂੰ ਐ ਸੀਗਾ ਮੈਂ 900 ਕਰੂੰਗੀ, ਬਟ ਇਸ ਮੰਥ ਮੈਨੂੰ ਐ ਹੋ ਰਿਹਾ ਕਿ ਮੈਂ 1K complete ਕਰ ਜਾਊਂਗੀ। ਬਾਕੀ ਚਲੋ ਕੋਈ ਨਹੀਂ, ਤੁਹਾਡੇ ਸਾਰਿਆਂ ਦਾ ਆਸਰਾ ਹੈਗਾ। ਤੇ ਹੁਣ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਫਰੈਂਡਸ, ਤੇ ਤਾਂ ਹੀ ਆਪਣਾ ਵਾਚ ਟਾਈਮ ਪੂਰਾ ਹੋਏਗਾ। ਤੇ ਬਸ ਹੁਣ ਅੱਜ ਵਾਲੀ ਮੇਰੀ ਵੀਡੀਓ ਦਾ ਇੱਥੇ ਐਂਡ ਕਰਦੀ ਹਾਂ। ਜੇ ਵਧੀਆ ਲੱਗੀ ਹੋਊਗੀ ਤਾਂ ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਤੁਸੀਂ ਸਾਰੇ ਆਪਣਾ ਧਿਆਨ ਰੱਖਣਾ ਤੇ ਗਰਮੀ ਤੋਂ ਬਚੇ ਰਹੋ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ। Thank you for watching, my friends. Bye bye.